ਸਾਬਕਾ ਮੰਤਰੀ ਤੇ ਪੰਜਾਬ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ bhartbhushanashu ਕੀ ਬਗਾਵਤ ਕਰ ਰਹੇ ਨੇ? ਕੀ ਆਸ਼ੂ ਬਾਗੀ ਹੋ ਗਏ ਨੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਆਸ਼ੂ ਦੀ ਤੜਿੰਗ ਹੋ ਗਈ ਹੈ? ਕਿ ਰਾਜਾ ਵੜਿੰਗ ਤੋਂ ਭਾਰਤ ਭੂਸ਼ਣ ਆਸ਼ੂ ਜਿਹੜੇ ਆ ਉਹ ਬਾਗੀ ਹੋ ਚੁੱਕੇ ਨੇ? ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਾਂਗਰਸ ਦੇ ਵਿੱਚ ਧੜੇਬੰਦੀ ਕੋਈ ਅਨੋਖੀ ਗੱਲ ਨਹੀਂ। ਕਾਂਗਰਸ ਦੇ ਵਿੱਚ ਬਹੁਤ ਸਾਰੇ ਧੜੇ ਨੇ, ਮਾਈਕਰੋ ਲੈਵਲ ਤੋਂ ਲੈ ਕੇ ਵੱਡੇ ਪੱਧਰ ਤੱਕ। ਖਾਸ ਕਰਕੇ ਪੰਜਾਬ ਕਾਂਗਰਸ ਦੇ ਵਿੱਚ ਤਾਂ ਧੜੇ ਖੁੰਬਾਂ ਵਾਂਗੂ ਉੱਗੇ ਪਏ ਹੈ। ਤਾਂ ਇਸੇ ਚੱਕਰ ਦੇ ਵਿੱਚ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਦੇ ਸੁਰ ਬਦਲੇ ਬਦਲੇ ਲੱਗਦੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਭਾਰਤ ਭੂਸ਼ਣ ਆਸ਼ੂ ਦੀ ਪੈਠ ਨਹੀਂ ਬੈਠ ਰਹੀ। ਬੇਸ਼ੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣੇ ਤੋਂ ਲੋਕ ਸਭਾ ਦੀ ਚੋਣ ਜਿੱਤ ਗਏ ਹੋਣ, ਪਰ ਇਸ ਦੇ ਬਾਵਜੂਦ ਵੀ ਭਾਰਤ ਭੂਸ਼ਣ ਆਸ਼ੂ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਜਿਹੜੀ ਹੈ ਉਹ ਬਣਦੀ ਨਜ਼ਰ ਨਹੀਂ ਆਉਂਦੀ। ਦੋਵਾਂ ਦੀ ਸਿਆਸੀ ਦਾਲ ਨਹੀਂ ਗਲ ਰਹੀ। ਭਾਰਤ ਭੂਸ਼ਣ ਆਸ਼ੂ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਨੇ ਅਤੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਉਹ ਬਹੁਤੇ ਸਰਗਰਮ ਨਜ਼ਰ ਨਹੀਂ ਆਏ। ਉਹ ਟਿਕਟ ਦੇ ਵੱਡੇ ਦਾਅਵੇਦਾਰ ਸੀ ਲੁਧਿਆਣਾ ਤੋਂ, ਪਰ ਉਹ ਉਸ ਪੱਧਰ ਦੇ ਉੱਤੇ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਨਿੱਤਰਦੇ ਵਿਖਾਈ ਨਹੀਂ ਦਿੱਤੇ। ਚਰਚਾ ਇਹ ਹੈ ਕਿ ਅਮੇਠੀ ਤੋਂ ਲੋਕ ਸਭਾ ਦੇ ਲਈ ਚੁਣੇ ਗਏ ਕਿਸ਼ੋਰੀ ਲਾਲ ਸ਼ਰਮਾ, ਜੋ ਕਿ ਪੰਜਾਬ ਦੇ ਮਲੇਰਕੋਟਲਾ ਤੇ ਲੁਧਿਆਣੇ ਦੇ ਨਾਲ ਸੰਬੰਧ ਰੱਖਦੇ ਆ, ਉਹ ਲੁਧਿਆਣੇ ਦੌਰੇ ਤੇ ਸਨ। ਇਸ ਦਰਮਿਆਨ ਜਿਹੜਾ ਉਹਨਾਂ ਦੇ ਸਵਾਗਤ ਲਈ ਵੱਖ-ਵੱਖ ਥਾਵਾਂ ਤੇ ਬੋਰਡ ਲਾਏ ਗਏ, ਜਿਨ੍ਹਾਂ ਬੋਰਡਾਂ ਦੇ ਵਿੱਚ ਕਿਸ਼ੋਰੀ ਲਾਲ ਸ਼ਰਮਾ ਦੀ ਫੋਟੋ ਤਾਂ ਸੀਗੀ ਸੀ, ਪਰ ਉਹਨਾਂ ਦੇ ਵਿੱਚ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਲੁਧਿਆਣੇ ਤੋਂ ਲੋਕ ਸਭਾ ਦੇ ਮੈਂਬਰ ਰਾਜਾ ਵੜਿੰਗ ਦੀ ਫੋਟੋ ਗਾਇਬ ਸੀ। ਇੱਥੋਂ ਤੱਕ ਕਿ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਦੀ ਫੋਟੋ ਵੀ ਗਾਇਬ ਸੀ, ਜਿਸ ਕਰਕੇ ਕਾਫੀ ਚਰਚਾ ਹੈ ਕਿ ਆਖਰ ਭਾਰਤ ਭੂਸ਼ਣ ਆਸ਼ੂ ਦੀ ਫੋਟੋ ਤਾਂ ਉਸ ਤੇ ਹੈ, ਦੋ ਮੇਨ ਅਹੁਦੇਦਾਰਾਂ ਦੀ ਫੋਟੋ ਉਹਦੇ ਤੇ ਨਹੀਂ ਹੈ। ਚਲੋ ਤਲਵਾੜ ਹੋਰਾਂ ਨੂੰ ਥੋੜ੍ਹਾ ਜਿਹਾ ਸਾਈਡ ਤੇ ਰੱਖ ਦਈਏ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਤਾਂ ਬਣਦੀ ਸੀ। ਚਰਚਾ ਇਹ ਹੈ ਕਿ ਰਾਜਾ ਵੜਿੰਗ ਤੇ ਆਸ਼ੂ ਜਿਹੜੇ ਆ, ਉਹਨਾਂ ਦੋਵਾਂ ਦੀ ਪੈਠ ਜਿਹੜੀ ਆ ਉਹ ਬੈਠ ਨਹੀਂ ਰਹੀ। ਜਾਣਕਾਰੀ ਵੀ ਦੱਸਦੇ ਆ ਕਿ ਆਸ਼ੂ ਕਈ ਦਿਨਾਂ ਤੋਂ ਸਰਗਰਮ ਹੋਏ ਨੇ ਅਤੇ ਉਹਨਾਂ ਦੀ ਸਰਗਰਮੀ ਜਿਹੜੀ ਇਸ ਕਦਰ ਹੈ ਕਿ ਜਿਸ ਨਾਲ ਕਈ ਸਿਆਸੀ ਹਲਕਿਆਂ ਦੇ ਵਿੱਚ ਚਰਚਾ ਛਿੜੀ ਹੋਈ ਹੈ। ਲੁਧਿਆਣਾ ਦੇ ਵਿੱਚ ਕਾਂਗਰਸ ਦੀ ਗੁੱਟਬੰਦੀ ਲੋਕ ਸਭਾ ਚੋਣਾਂ ਤੋਂ ਬਾਅਦ ਵੀ ਖਤਮ ਹੁੰਦੀ ਵਿਖਾਈ ਨਹੀਂ ਦੇ ਰਹੀ। ਅਮੇਠੀ ਤੋਂ ਲੋਕ ਸਭਾ ਮੈਂਬਰ ਕਿਸ਼ੋਰੀ ਲਾਲ ਸ਼ਰਮਾ 17 ਜੂਨ ਨੂੰ ਸ਼ਹਿਰ ਦੇ ਵਿੱਚ ਪਹੁੰਚੇ ਸੀ। ਉਹਨਾਂ ਦੇ ਸਵਾਗਤ ਲਈ ਲਗਾਏ ਗਏ ਸਵਾਗਤੀ ਬੋਰਡਾਂ ਦੇ ਉੱਤੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਗਾਇਬ ਵਿਖਾਈ ਦਿੱਤੇ। ਇਸੇ ਤਰ੍ਹਾਂ ਵੜਿੰਗ ਦੇ ਚੋਣਾਂ ਜਿੱਤਣ ਤੋਂ ਬਾਅਦ ਜਦੋਂ ਸ਼ਹਿਰ ਦੇ ਵਿੱਚ ਧੰਨਵਾਦੀ ਬੋਰਡ ਲਗਾਏ ਗਏ ਤਾਂ ਉਹਨਾਂ ਦੇ ਉੱਤੇ ਆਸ਼ੂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਬੋਰਡਾਂ ਦੇ ਉੱਤੇ ਉਹਨਾਂ ਦੀ ਤਸਵੀਰ ਨਹੀਂ ਲਾਈ ਗਈ।
ਪਰ ਲੰਬੇ ਸਮੇਂ ਤੋਂ ਸ਼ਾਂਤ ਚੱਲ ਰਹੇ ਸਾਬਕਾ ਮੰਤਰੀ bhartbhushanashu ਹੁਣ ਫਿਰ ਸਰਗਰਮ ਹੋ ਗਏ ਨੇ। ਉਹ ਸੋਸ਼ਲ ਮੀਡੀਆ ਦੇ ਉੱਤੇ ਵੀ ਲਗਾਤਾਰ ਸਰਗਰਮੀ ਵਿਖਾ ਰਹੇ ਨਜ਼ਰ ਆਉਂਦੇ ਨੇ। ਉਹਨਾਂ ਨੇ ਲੋਕਾਂ ਦੇ ਨਾਲ ਗੱਲਬਾਤ ਵੀ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਅਮੇਠੀ ਤੋਂ ਲੋਕ ਸਭਾ ਲਈ ਚੁਣੇ ਗਏ ਕਿਸ਼ੋਰੀ ਲਾਲ ਸ਼ਰਮਾ ਲੁਧਿਆਣਾ ਦੌਰੇ ਤੇ 17 ਜੂਨ ਤੋਂ 19 ਜੂਨ ਤੱਕ ਸਨ ਅਤੇ 3 ਦਿਨ ਤੱਕ ਉਹਨਾਂ ਨੇ ਲੁਧਿਆਣੇ ਦੇ ਵਿੱਚ ਰੁਕਣਾ ਸੀਗਾ। ਪਰ ਇਸ ਦੌਰਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਉਹਨਾਂ ਦੇ ਨਾਲ ਇੱਕ ਵਾਰ ਵੀ ਮੁਲਾਕਾਤ ਨਹੀਂ ਕੀਤੀ। ਤੇ ਇਹ ਵੀ ਦੱਸ ਦਈਏ ਕਿ ਕਿਸ਼ੋਰੀ ਲਾਲ ਸ਼ਰਮਾ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਅਤੇ ਸਮੁੱਚੇ ਗਾਂਧੀ ਪਰਿਵਾਰ ਦੇ ਬਹੁਤ ਕਰੀਬੀ ਨੇ। ਪ੍ਰਿਯੰਕਾ ਗਾਂਧੀ ਹਮੇਸ਼ਾ ਉਹਨਾਂ ਨੂੰ ਆਪਣਾ ਭਰਾ ਦੇ ਤੌਰ ਤੇ ਦੇਖਦੀ ਹੈ ਤੇ ਕਿਸ਼ੋਰੀ ਭਈਆ ਦੇ ਨਾਂ ਨਾਲ ਉਹਨਾਂ ਨੂੰ ਸੰਬੋਧਨ ਕਰਦੀ ਹੈ। ਵੜਿੰਗ ਦਾ ਉਹਨਾਂ ਨੂੰ ਨਾ ਮਿਲਣਾ ਵੀ ਲੋਕਾਂ ਦੇ ਵਿੱਚ ਗੁੱਟਬੰਦੀ ਨੂੰ ਦਰਸਾਉਂਦਾ ਹੋਇਆ ਵਿਖਾਈ ਦਿੰਦਾ ਹੈ, ਕਿਉਂਕਿ ਕਿਸ਼ੋਰੀ ਲਾਲ ਸ਼ਰਮਾ ਭਾਰਤ ਭੂਸ਼ਣ ਆਸ਼ੂ ਦੇ ਅੱਤ ਕਰੀਬੀ ਨੇ। ਭਾਰਤ ਭੂਸ਼ਣ ਆਸ਼ੂ ਦੀਆਂ ਗਾਂਧੀ ਪਰਿਵਾਰ ਨਾਲ ਨਜ਼ਦੀਕੀਆਂ ਕਿਸ਼ੋਰੀ ਲਾਲ ਸ਼ਰਮਾ ਕਰਕੇ ਨੇ। ਬੇਸ਼ੱਕ ਆਸ਼ੂ ਜਿਹੜੇ ਹੈ ਉਹ ਟਿਕਟ ਦੇ ਦਾਅਵੇਦਾਰ ਸੀ, ਕਾਂਗਰਸ ਹਾਈ ਕਮਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲਿਆ ਕੇ ਖੜ੍ਹਾ ਕਰਤਾ, ਉਹ ਜਿੱਤ ਵੀ ਗਏ। ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਵੜਿੰਗ ਦੀ ਲੋਕ ਸਭਾ ਚੋਣ ਜਿੱਤਣ ਤੋਂ ਕੁਝ ਦਿਨ ਪਹਿਲਾਂ ਫੇਸਬੁੱਕ ਤੇ ਇੱਕ ਪੋਸਟ ਪਾਈ ਸੀ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ, "रास्ते भी जिद्दी हैं, मंजिलें भी जिद्दी हैं, देखते हैं कल क्या होता है, हौसले भी जिद्दी हैं।" ਆਸ਼ੂ ਦੀ ਇਸ ਪੋਸਟ ਦੀ ਰਾਜਨੀਤਿਕ ਗਲਿਆਰਿਆਂ ਦੇ ਵਿੱਚ, ਪੋਲੀਟੀਕਲ ਕੋਰੀਡੋਰਸ ਦੇ ਵਿੱਚ ਕਈ ਤਰ੍ਹਾਂ ਦੇ ਮਤਲਬ ਕੱਢੇ ਜਾ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੀ ਗੁੱਟਬੰਦੀ ਨਿਗਮ ਚੋਣਾਂ ਦੇ ਵਿੱਚ ਕੀ ਅਸਰ ਵਿਖਾਉਂਦੀ ਹੈ। ਭਾਰਤ ਭੂਸ਼ਣ ਆਸ਼ੂ ਲੁਧਿਆਣੇ ਦੀ ਸਿਆਸਤ ਚੋਂ ਮਾਈਨਸ ਕਰਕੇ ਕਦੇ ਨਹੀਂ ਦੇਖੇ ਜਾ ਸਕਦੇ। ਭਾਰਤ ਭੂਸ਼ਣ ਆਸ਼ੂ, ਬੇਸ਼ੱਕ ਉਹਨਾਂ ਤੇ ਬਹੁਤ ਸਾਰੇ ਇਲਜ਼ਾਮ ਨੇ, ਬੇਸ਼ੱਕ ਉਹਨਾਂ ਤੇ ਬਹੁਤ ਸਾਰੇ ਇਲਜ਼ਾਮ ਨੇ, ਵਿਜੀਲੈਂਸ ਦੀ ਇਨਕੁਆਇਰੀ ਉਹਨਾਂ ਦੇ ਉੱਤੇ ਚੱਲ ਰਹੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਦੇ ਬੜੇ ਠੋਕ ਕੇ ਉਹਨਾਂ ਦੇ ਨਾਲ ਖੜ੍ਹਦੇ ਨਜ਼ਰ ਆਏ, ਬਿੱਟੂ ਉਦੋਂ ਵੱਧ ਖੜ੍ਹਦੇ ਨਜ਼ਰ ਆਏ, ਬਿੱਟੂ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ। ਚਰਚਾਵਾਂ ਕਈ ਨੇ, ਲੁਧਿਆਣੇ ਦੇ ਵਿੱਚ ਕਿਸੇ ਵੇਲੇ ਵੀ ਕੁਝ ਵੀ ਪਟਾਕਾ ਪੈ ਸਕਦਾ। ਰਾਜਾ ਵੜਿੰਗ ਉੱਤੋਂ ਚੋਣ ਜਿੱਤ ਗਏ, ਚਾਹੇ ਲੋ ਮਾਰਜਨ ਨਾਲ ਜਿੱਤੇ ਨੇ, 30, 34, 35 ਹਜ਼ਾਰ ਦਾ ਕੋਈ ਮਾਰਜਨ ਨਹੀਂ ਹੁੰਦਾ ਲੋਕ ਸਭਾ ਦੇ ਵਿੱਚ, ਇੱਕ ਬਹੁਤ ਮਿਨੀਮਮ ਮਾਰਜਨ ਮੰਨਿਆ ਜਾਂਦਾ ਹੈ, ਉਹ ਚੋਣ ਜਿੱਤ ਗਏ ਨੇ। ਪਰ ਗੱਲ ਤਾਂ ਇਹ ਹੈ ਕਿ ਆਸ਼ੂ ਕੀ ਕਰਦੇ ਹੈ। ਆਸ਼ੂ ਦੇ ਉੱਤੇ ਨਿਗਾਹ ਬੜੇ ਲੰਬੇ ਸਮੇਂ ਤੋਂ ਵਿਰੋਧੀਆਂ ਨੇ ਟਿਕਾਈਆਂ ਹੋਈਆਂ ਨੇ। ਆਸ਼ੂ ਕੁਝ ਵੀ ਕਰ ਸਕਦੇ ਹੈ, ਕਾਂਗਰਸ ਛੱਡਣੀ ਨਹੀਂ ਛੱਡਣੀ ਇਹ ਆਸ਼ੂ ਦਾ ਮਰਜ਼ੀ ਹੈ। ਪਰ ਚਰਚਾਵਾਂ ਇਹ ਨੇ ਕਿ ਆਸ਼ੂ ਕਾਂਗਰਸ ਦੇ ਅੰਦਰ ਬਹੁਤਾ ਕੰਫਰਟੇਬਲ ਫੀਲ ਨਹੀਂ ਕਰਦੇ। ਇਹੀ ਕਾਰਨ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਉਹਨਾਂ ਦੀ ਗੁੱਟਬੰਦੀ ਹੁਣ ਸਿਖਰ ਤੇ ਜਾਂਦੀ ਹੋਈ ਵਿਖਾਈ ਦੇ ਰਹੀ ਹੈ। ਦੋਵੇਂ ਇੱਕ ਪ੍ਰਧਾਨ ਹੈ, ਇੱਕ ਕਾਰਜਕਾਰੀ ਪ੍ਰਧਾਨ ਹੈ, ਦੋਵਾਂ ਦੀ ਕੋਈ ਬੈਲੈਂਸਿੰਗ ਨਹੀਂ ਹੈ ਰਾਜਨੀਤਿਕ ਮਸਲਿਆਂ ਨੂੰ ਲੈ ਕੇ। ਅਮਰਿੰਦਰ ਸਿੰਘ ਰਾਜਾ ਵੜਿੰਗ ਆਪਣਾ ਪਰਲੇ ਪਾਸੇ ਜੱਕਾ ਭਜਾਈ ਤੁਰੇ ਆਉਂਦੇ ਆ, ਆਸ਼ੂ ਉਰਲੇ ਪਾਸੇ ਭਜਾਈ ਤੁਰੇ ਆਉਂਦੇ ਆ। ਇਹ ਸਥਿਤੀ ਹੈ ਲੁਧਿਆਣੇ ਦੇ ਵਿੱਚ। ਹੁਣ ਦੇਖੋ, ਲੋਕ ਸਭਾ ਮੈਂਬਰ ਨੇਗੇ ਅਮਰਿੰਦਰ ਸਿੰਘ ਰਾਜਾ ਵੜਿੰਗ, ਪਹਿਲਾਂ ਤਾਂ ਉਹਨਾਂ ਦਾ ਕੋਈ ਲੱਲਾ ਖੱਖਾ ਨਹੀਂ ਸੀਗਾ ਉਸ ਤਰ੍ਹਾਂ ਨਾਲ, ਹੁਣ ਤਾਂ ਉਹ ਲੁਧਿਆਣੇ ਦੀ ਸਿਆਸਤ ਦੇ ਵਿੱਚ ਨੇ, ਲੁਧਿਆਣੇ ਤੋਂ ਵੀ ਉਹਨਾਂ ਨੇ ਸਿਆਸਤ ਕਰਨੀ ਹੈ, ਗਿੱਦੜਬਾਹਾ ਤਾਂ ਉਹ ਛੱਡ ਚੁੱਕੇ ਨੇਗੇ। ਤੇ ਵੱਡਾ ਸਵਾਲ ਇਹ ਹੈ, ਪ੍ਰਸ਼ਨ ਚਿੰਨ੍ਹ ਇਹ ਹੈ ਇਸ ਮਾਮਲੇ ਦੇ ਵਿੱਚ ਕਿ ਆਖਰਕਾਰ ਆਉਂਦੇ ਦਿਨਾਂ ਦੇ ਵਿੱਚ ਆਸ਼ੂ ਕੀ ਕਦਮ ਪੁੱਟਦੇ ਆ। ਜੇਕਰ ਆਸ਼ੂ ਕੋਈ ਐਸਾ ਬੋਲਡ ਕਦਮ ਪੁੱਟਦੇ ਆ ਤਾਂ ਉਹਦਾ ਨੁਕਸਾਨ ਜਾਂ ਉਹਦਾ ਲਾਭ ਆਉਂਦੀਆਂ ਨਿਗਮ ਚੋਣਾਂ, ਜੋ ਕਿ ਇੱਕ ਅੱਧੇ ਮਹੀਨੇ ਦੇ ਵਿੱਚ ਐਲਾਨੀਆਂ ਜਾ ਸਕਦੀਆਂ ਨੇ, ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵਿਖਾਈ ਦੇ ਸਕਦਾ ਹੈ ਤੇ ਕੁਝ ਵੀ ਹੋ ਸਕਦਾ। ਭਾਜਪਾ ਪਹਿਲਾਂ ਹੀ ਇਸ ਗੱਲ ਤੇ ਟੇਕ ਲਾਈ ਬੈਠੀ ਹੈ ਕਿ ਐਤਕੀਂ ਨਗਰ ਨਿਗਮ ਦੇ ਵਿੱਚ ਮੇਅਰ ਆਪਣਾ ਬਣਾਉਣਾ ਹੈ।